ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ, ਤੇ ਘਰ ਦੇ ਪਸ਼ੂ ਜਿਹੜੇ ਵੀਰ ਜੀ ਹੁਣਾਂ ਦੇ, ਤੇ ਅੱਜ ਘਰੋਂ ਹੀ ਇੱਕ ਝੋਟੀ ਜਿਹੜੀ ਵਿਕਾਊ ਕੀਤੀ ਹੈ। ਬਾਕੀ ਆ ਕੱਟੀਆਂ ਵੀ ਜਿਹੜੀਆਂ ਦਏ ਤਿਆਰ ਕਰਨ, ਤੇ ਤਾਜੀ ਸੂਈ ਝੋਟੀ ਜਿਹੜੀ ਤੁਹਾਨੂੰ ਦਿਖਾਉਣੀ ਹੈ ਇਹ ਵਾਲੀ। ਤੇ ਬਾਕੀ ਸੂਈ ਸਵਾਈ ਆਪਣੀ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਵੇਖ ਚਾਖ ਕੇ ਤੇ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਮੇਰਾ ਨਾਮ ਸਤਨਾਮ ਸਿੰਘ।
ਤੇ ਐਡਰੈਸ ਵੀ ਦੱਸ ਦਿਓ ਇੱਕ ਵਾਰੀ।
ਫਤਿਹਗੜ੍ਹ ਚੂੜੀਆਂ।
ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਬਿਲਕੁਲ ਨਾਲ ਹੀ ਹੈ ਨਾ, ਰੇਲਵੇ ਸਟੇਸ਼ਨ ਦੇ ਲਾਗੇ, ਜਿਹੜਾ ਰਮਦਾਸ ਵਾਲਾ ਚੌਂਕ ਉਹਦੇ ਲਾਗੇ ਹੈ ਨਾ।
ਹਾਂਜੀ, ਸ਼ਹਿਰ ਦੇ ਨਾਲ ਹੀ। ਹਾਂਜੀ। ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
86996 47196।
ਠੀਕ ਹੈ ਜੀ। ਤੇ ਘਰ ਦੇ ਹੀ ਪਸ਼ੂ ਸਾਰੇ ਆ?
ਹਾਂਜੀ। ਹਾਂਜੀ, ਘਰ ਦੇ ਪਸ਼ੂ, ਵਪਾਰ ਦਾ ਕੰਮ ਨਹੀਂ ਕਰੀਦਾ।
ਘਰ ਦੀਆਂ ਹੀ ਕੱਟੀਆਂ ਤਿਆਰ ਕਰਦੇ ਹਨਾ?
ਹਾਂਜੀ, ਘਰ ਦੀਆਂ ਕੱਟੀਆਂ ਨੇ।
ਠੀਕ ਹੈ। ਤੇ ਅੱਜ ਇੱਕ ਆ ਝੋਟੀ ਤਾਜੀ ਸੂਈ ਹੈ, ਵੇਚ ਦੇਣੀ?
ਹਾਂ, ਤਾਜੀ ਸੂਈ, ਪਰਸੋਂ ਦੀ ਸੂਈ, ਬੌਲੇ ਤੇ ਅਜੇ।
ਅੱਛਾ, ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ।
ਅੱਛਾ, ਦੂਸਰਾ ਸੂਆ ਸੂਈ ਹੈ।
ਹਾਂਜੀ।
ਤੇ ਕਿੰਨੇ ਦਿਨ ਦੀ ਸੂਈ ਹੈ?
ਇਹ ਪਰਸੋਂ ਦੀ ਸੂਈ ਆ ਤੇ ਅੱਜ ਤੀਜਾ ਦਿਨ ਆ।
ਤੇ ਬੋਲਾ ਕਿੰਨਾ ਕੁ ਇਹਦੇ ਕੋਲ?
ਬੌਲਾ 10 ਕੁ ਲੀਟਰ ਬੌਲਾ ਹੈਗਾ, 9-10 ਲੀਟਰ ਬੌਲਾ ਹੈਗਾ ਵਾ।
ਅੱਛਾ, 10 ਲੀਟਰ, 9-10 ਲੀਟਰ ਜਿਹੜਾ ਹੈਗਾ।
ਹਾਂਜੀ, ਹਾਂ।
ਕਿੰਨਾ ਕੁ ਦੁੱਧ ਕਰ ਦਿੰਦੀ ਹੈ ਇਸ ਤਰ੍ਹਾਂ ਇਹ?
ਦੁੱਧ 12 ਕੁ ਲੀਟਰ ਕਰੇਗੀ।
ਅੱਛਾ,
ਹਾਂ, ਵੱਧ ਨਹੀਂ ਐਵੇਂ ਬਹੁਤਾ ਦੱਸਣਾ।
ਠੀਕ ਆ।
12-13 ਲੀਟਰ ਕਰੇਗੀ ਉਤਰਾ।
12-13 ਲੀਟਰ ਜਿਹੜਾ ਕਰੀ ਜਾਊਗੀ।
ਹਾਂ, ਅਜੇ ਤਾਂ ਤਾਜ਼ੀ ਸੂਈ ਆ, ਬੌਲੇ ਤੇ ਅਜੇ ਬੌਲਾ ਬਣਦੇ ਆ ਸਖਤ ਤੇ।
ਬੱਚਾ ਕਿਹੜਾ ਇਹਦਾ?
ਬੱਚਾ ਇਹਦਾ ਉਹ ਜੇ ਕੱਟਾ।
ਆਹ ਕੱਟਾ ਠਾ ਦੋ ਹਾਂ ਇੱਕ ਵਾਰੀ ਇਹਨਾਂ ਵੀ।
ਹਾਂ, ਉਠਾ ਦਿੰਦੇ ਇੱਕ ਮਿੰਟ।
ਆਹ ਦੇਖ ਸਕਦੇ ਬਿਲਕੁਲ ਕੂਲਾ ਬੱਚਾ ਵਾ, ਤੇ ਆਹ ਬੱਚਾ ਜੇ ਇਹਦਾ, ਇਹ ਬਿਲਕੁਲ ਕੂਲਾ ਹੀ ਬੱਚਾ ਆ।
ਤੁਰ ਤਾਂ। ਆ ਵੇਖੋ ਨਾੜੂ ਨਾਲ ਜੀ।
ਆਹ ਦੇਖ ਅਜੇ ਗਿੱਲਾ ਹੀ ਨਾੜੂ ਜਿਹੜਾ ਨਾਲ ਆ ਬਿਲਕੁਲ।
ਹਾਂ, ਨਾੜੂ ਨਾਲ ਜੀ।
ਠੀਕ ਹੈ। ਚਵਾ ਚਵ ਓਕੇ ਜੇ?
ਐ ਮੈਂ ਨਾ ਬਹੁਤੀ ਪੋਲੀ ਆ ਤੇ।
ਦਿਖਾ ਹੀ ਦਿੰਦੇ ਆ ਚਵਾ ਵੀ ਤੁਹਾਨੂੰ।
ਹਾਂ, ਇੱਕ ਵਾਰੀ ਪਸਮਾਮ ਵੀ ਕਰਕੇ ਵਿਖਾ ਦਿੰਦੇ, ਤੋਰਨੀ ਵੀ ਆ।
ਆਹ ਦੇਖ ਸਕਦੇ ਜੀ, ਤਾਜ਼ਾ ਹੀ ਬੱਚਾ ਵਾ, ਨਾੜੂ ਬਿਲਕੁਲ ਨਾਲ ਤਾਜ਼ਾ ਹੀ ਹੈ।
ਉਹ ਕਿੱਥੇ ਆ?
ਪਸੰਦ ਗਈ ਵੀਰ ਜੀ?
ਹਾਂਜੀ, ਪਸਮ ਪਈ ਹੈ।
ਚਲੋ ਬੰਨੋ ਫਿਰ ਇਹਨੂੰ। ਪਸਮਾ ਕੇ ਥਣ ਜਿਹੜਾ ਪੂਰਾ ਵਧੀਆ ਤਿਆਰ ਕਰ ਦਿੰਦੀ ਆ।
ਹਾਂਜੀ, ਬਹੁਤ ਵਧੀਆ ਧਾਰ ਕੇ ਵੇਖੋ ਤੁਸੀਂ, ਮਾਰਦੇ ਆ ਪੋਲੀ ਧਾਰ ਜੇ।
ਹਾਂ ਦੇਖ ਸਕਦੇ,
ਇਹ ਇਧਰੋਂ ਜੋ
ਹਾਂ ਦੇਖ ਸਕਦੇ ਪਿਛਲੇ ਥਣਾਂ ਦਾ ਚਵਾ, ਅਗਲੇ ਥਣਾਂ ਦਾ ਚਵਾ ਦਿਖਾ ਦਿਓ ਵੀਰ ਜੀ।
ਐ ਰੂਮ ਵਰਗੀ ਆ।
ਹਾਂ ਦੇਖ ਸਕਦੇ ਬਿਲਕੁਲ ਮੋਟੀ ਧਾਰ ਆ।
ਵੇਖੋ ਪੋਲੀ ਧਾਰ। ਹਾਂ, ਮੈਂ ਨਾ ਚਵਾਜ ਬਹੁਤ ਵਧੀਆ।
ਚਲੋ ਛੱਡ ਦੋ। ਇਹ ਆ ਵੀ ਜੇ ਕਿਸੇ ਨੇ ਜਾਚ ਸਿੱਖਣੀ ਆ ਉਹਦੇ ਵਾਸਤੇ ਵੀ ਆ, ਜਿਹੜੇ ਸਾਨੂੰ ਬਿਲਕੁਲ ਪੋਲੀ ਆ।
ਹਾਂ, ਰੂਮ ਵਰਗੇ, ਹੱਥ ਨੂੰ ਜ਼ੋਰ ਲੱਗਦਾ ਹੀ ਨਹੀਂ ਤੇ। ਇਹ ਤੋਰ ਦਈਏ।
ਤੋਰ ਦੋ ਇੱਕ ਵਾਰੀ, ਖੋਲ ਦੋ ਫਿਰ। ਘਰ ਦੇ ਜਿਹੜੇ ਪਸ਼ੂ ਰੱਖੇ ਆ ਵੀਰ ਜੀ ਉਹਨਾਂ ਦੇ, ਵਪਾਰ ਦਾ ਕੰਮ ਨਹੀਂ ਆ। ਬਿਲਕੁਲ ਛੋਟੇ ਸਿੰਗ ਦੀ, ਗੋਲ ਸਿੰਗ ਦੀ ਝੋਟੀ ਹੈ।
ਹਾਂ, ਸਿੰਗ ਵੀ ਬਹੁਤ ਵਧੀਆ ਵਾ। ਇਹ ਬਾਹਰ ਨੂੰ ਲੈ ਕੇ।
ਹੁਣ 10 ਲੀਟਰ ਜਿਹੜਾ ਕਹਿੰਦੇ ਕਿ ਬੋਲਾ ਹੀ ਆ, 12-13 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਕਰ ਦੂਗੀ। ਆਜੋ ਲੈ ਆਓ ਜੀ।
ਇੱਧਰ ਦੇਖੋ, ਖੜਨੀ ਝੋਟੀ ਦੀ ਕਿਤੇ ਘੋੜੀ ਵਰਗੀ ਝੋਟੀ ਆ।
ਬਾਕੀ ਘਰ ਦੀ ਝੋਟੀ ਤਿਆਰ ਕੀਤੀ ਆ।
ਹਾਂ ਹਾਂ,
ਲੈ ਜਾਓ, ਬੰਦ ਹੋ ਜੀ, ਬੰਦ।
ਬੰਦ ਗਏ।
ਤੇ ਬਾਕੀ ਪਿੱਠ ਪੁੜੇ ਤੋਂ ਵੀ ਚੰਗੀ ਉਤਰਾ ਇਹ ਆ ਵੀ ਚੰਗੀ ਜਗ੍ਹਾ ਤੇ ਚਲ ਗਈ, ਚੰਗੀ ਸਾਂਭ ਵਾਲੀ ਜਗ੍ਹਾ ਤੇ ਝੋਟੀ ਨੇ ਦੁੱਧ ਚੰਗਾ ਕੱਢੀ ਜਾਣਾ ਵਾ।
ਹਾਂਜੀ,
ਤੇ ਮੁੱਲ ਵੀਰ ਜੀ ਫਿਰ ਕਿੰਨਾ ਕੁ ਰੱਖੀਏ ਇਹਦਾ ਆਪਾਂ?
ਮੁੱਲ ਇਹਦਾ 90,000 ਜੇ।
90,000 ਆ।
ਹਾਂਜੀ, ਹਾਂ, ਮਾਨ ਤਾਨ ਹੋ ਜਾਏਗਾ ਥੋੜਾ ਬਹੁਤਾ।
ਬਾਕੀ ਚਲੋ ਮਾਨਤਾਨ ਮੌਕੇ ਤੇ ਹੋ ਜਾਊਗਾ, ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਤੇ 90,000 ਚੋਂ ਮਾਨਤਾਨ ਕਰ ਦੋਗੇ।
ਹਾਂਜੀ, ਹਾਂ, ਮੁੱਲ ਪਹਿਲੇ ਜਾਇਜ਼ ਹੀ ਮੰਗਿਆ, ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ, ਆਹੋ ਵੀ
ਹਾਂ, ਦੁੱਧ ਦੇ ਹਿਸਾਬ ਨਾਲ ਤੇ ਠੇਕੇ ਦੇ ਹਿਸਾਬ ਨਾਲ ਹਨਾ।
ਵੱਧ ਕਰਨ ਦਾ ਕੋਈ ਫਾਇਦਾ ਨਹੀਂ ਆ ਨਾ।
ਹਾਂ, ਬਹੁਤਾ ਐਵੇਂ ਮੰਗੀ ਜਾਓ ਤਾਂ ਕੋਈ ਫਾਇਦਾ ਨਹੀਂ ਆ।
ਹਾਂਜੀ, ਜਿੰਨੇ ਕੁ ਆਪਾਂ ਵੱਟ ਲੈਣੇ ਉਨੇ ਕੁ ਮਾਨਤਾਨ ਵਿੱਚ ਥੋੜਾ ਬਹੁਤਾ ਹੋ ਜਾਏਗਾ ਹਨਾ।
ਹਾਂ, ਹੋ ਜਾਏਗਾ ਮਾਨ ਤਾਨ ਥੋੜਾ ਬਹੁਤਾ। ਹਾਂਜੀ, ਮੈਂ ਮੰਗੇ ਹੀ ਜਾਇਜ਼ ਨੇ ਪਹਿਲਾਂ ਹੀ।
ਤੇ ਬਾਕੀ ਚਲੋ ਠੀਕ ਹੈ, ਮੁੱਲ ਕਹਿੰਦੇ ਜਾਇਜ਼ ਹੀ ਕੀਤਾ ਆ, ਜ਼ਿਆਦਾ ਮੰਗੇ ਨਹੀਂ ਆ। ਤੇ ਬਾਕੀ ਤੁਸੀਂ ਆਪਣੀ ਸਮਝ ਕਰਨੀ ਆ ਤੇ ਆਪਣੀ ਵੇਚ ਚਾਖ ਕੇ ਤੇ ਤਸੱਲੀ ਕਰਕੇ ਖੜੋ ਜੀ।